ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਮੈਂ ਸੁਖਦੇਵ ਸਿੰਘ ਜੀ, ਪਿੰਡ ਰੁਕਣੇ ਵਾਲੇ ਦਾ ਜੀ।
ਹਾਂਜੀ, ਸੁਖਦੇਵ ਸਿੰਘ ਦੇ ਕਿੱਥੇ ਪਹਿਲਾਂ ਰਹਿੰਦੇ ਸੀ, ਕੀ ਗੱਲ ਹੋਈ ਹੈ?
ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ। ਕੋਟਕਪੂਰੇ ਸਾਨੂੰ ਮਤਲਬ ਕਿ ਇਹਨਾਂ ਨੇ ਕੁੜੀ ਦਿਖਾਈ ਜੀ, ਵੇਖਾ ਵਿਖਾਈ ਹੋ ਗਿਆ ਸੀ।
ਤੁਹਾਡਾ ਵਿਆਹ ਹੋਇਆ ਸੀ ਪਹਿਲਾਂ?
ਹਾਂਜੀ, ਪਹਿਲਾਂ ਵਿਆਹ ਹੋਇਆ ਸੀਗਾ ਜੀ।
ਅੱਛਾ, ਕਿੱਥੇ ਹੋਇਆ ਸੀ?
ਇੱਥੇ ਪਹਿਲਾਂ ਜੀ?
ਹਾਂ।
ਪਹਿਲਾ ਵਿਆਹ ਮੇਰਾ ਉੱਥੇ ਝੋੜ ਖੇੜੇ ਹੀ ਹੋਇਆ ਸੀਗਾ ਜੀ।
ਅੱਛਾ, ਉਹ ਤੋਂ ਤਲਾਕ ਹੋ ਗਿਆ?
ਹਾਂਜੀ, ਉਹਦਾ ਤਲਾਕ ਹੋ ਗਿਆ ਸੀਗਾ। ਇਹ ਦੂਜਾ ਵਿਆਹ ਸੀਗਾ। ਮੇਰੀ ਉਮਰ ਟੱਪਦੀ ਜਾਂਦੀ ਸੀਗੀ। ਮੈਂ ਆਖਿਆ ਵੀ ਚਲੋ ਮੈਂ ਬਾਹਰ ਰਹਿਣਾ, ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ।
ਅੱਛਾ।
ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ, ਦੱਥਾ ਨਹੀਂ ਗਾ ਜੀ, ਕੁਝ ਵੀ ਹੈ ਨਹੀਂ ਗਾ ਜੀ ਸਾਡੇ ਕੋਲ। ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀਗਾ ਜੀ, ਸਾਂਭਦਾ ਸੀਗਾ ਜੀ। ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ, ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁਸ਼ਤੇ ਕਰਾਉਣੇ ਆ, ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਊਰੋ ਤੇ। ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ, ਵੀ ਆ ਜਾਓ ਤੁਸੀਂ, ਤੁਹਾਨੂੰ ਕੁੜੀ ਵਿਖਾ ਦਿੰਦੇ ਹਾਂ। ਸਾਨੂੰ ਕੁੜੀ ਵਿਖਾ ਦਿੱਤੀ ਜੀ ਉਹਨੇ, ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ, ਵੀ ਚਲੋ ਵੀ ਘਰੇ ਵੀ ਆਪਣੇ, ਚਲੋ ਇਹਦਾ ਮਾਂ ਪਿਓ ਮਰਿਆ ਹੋਇਆ। ਮੈਨੂੰ ਕਹਿੰਦੀ ਵੀ ਮਾਂ ਪਿਓ ਮਰਿਆ ਹੋਇਆ ਮੇਰਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਵੀ ਚਲੋ ਮਾਂ ਪਿਓ ਇਹ ਵੀ ਹੁੰਦਾ, ਸਹੁਰਾ ਪਰਿਵਾਰ ਵੀ ਮਾਂ ਪਿਓ ਵਰਗਾ ਹੀ ਹੁੰਦਾ, ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ, ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ, ਛੁੱਟੀ ਆਉਣਾ ਹੁੰਦਾ ਜੀ, ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ। ਤੇ ਮੈਂ ਜੀ ਜਿਹੜਾ ਵੀ ਕੁਝ ਸੋਨਾ ਬਾਹਰੋਂ ਬਣਾ ਕੇ ਲੈ ਕੇ ਆਇਆ ਸੀ, ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ, ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ, ਕ- ਦੋ ਗੱਡੀਆਂ ਗਈਆਂ ਸੀਗੀਆਂ, ਮਤਲਬ ਕਿ ਪੰਦਰਾਂ ਸੋਲਾਂ ਵੀਹ ਜੀ ਗਏ ਸੀਗੇ ਇਹ ਗੱਡੀਆਂ ਤੇ। ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲਾਂ ਜੀਰੇ ਗਏ ਜੀ, ਉੱਥੋਂ ਇਹਦਾ ਭਰਾ ਭੱਜ ਗਿਆ ਜੀ, ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ। ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ। ਤੇ ਫਿਰ ਮੇਰੇ ਸਾਡੇ ਆਪਦੇ ਜਿਹੜੇ ਜੀ ਸੀਗੇ, ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਦੇ ਆ। ਸੁਰ ਸਿੰਘ ਵਾਲੇ ਸਾਡੇ ਫੇਰੇ ਹੋ ਗਏ ਜੀ।
ਗੁਰਦੁਆਰੇ 'ਚ?
ਹਾਂਜੀ, ਗੁਰਦੁਆਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਜੀ ਸਾਡੇ ਨਾਲ, ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ। ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਨ। ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦਿਓ ਇੱਥੇ ਜਾਂ ਫਿਰ ਪੈਸੇ ਦੇਵੋ। ਫਿਰ ਇਹ ਸਾਡੇ ਹੋ ਗਏ ਸੀਗੇ, ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ।
ਕਿੰਨੇ ਦਿੱਤੇ?
ਉਦੋਂ ਜੀ ਪੰਦਰਾਂ ਹਜ਼ਾਰ ਪਹਿਲੋਂ ਦਿੱਤਾ ਸੀਗਾ ਜੀ, ਤੇ ਸ- ਮਤਲਬ ਕਿ ਸੱਤਰ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਰੁਪਈਆ, ਟੋਟਲ ਪਚਾਸੀ ਹਜ਼ਾਰ ਰੁਪਈਆ ਦਿੱਤਾ ਜੀ ਇਹਨੂੰ।
ਲੱਖ ਰੁਪਏ ਦੀ ਮੰਗ ਸੀ?
ਹਾਂਜੀ, ਲੱਖ ਰੁਪਏ ਦੀ ਮੰਗ ਸੀਗੀ ਜੀ ਇਹਦੀ।
ਤਾਂ ਤੋਂ
ਹਾਂਜੀ। ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲੈ ਆਏ ਜੀ ਘਰੇ। ਜੋ ਸ਼ਗਨ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ, ਸਾਰਾ ਕੁਝ ਸਹੀ ਹੋਇਆ ਜੀ। ਫਿਰ ਉਦੋਂ ਮੁੜ ਕੇ ਮੇਰੇ ਸਾਂਢੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ, ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ, ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ, ਵੀ ਮੇਰੀ ਘਰ ਵਾਲੀ ਬਿਮਾਰ ਆ। ਮੇਰੇ ਸਾਂਢੂ ਜੀ ਕਹਿੰਦੇ, ਗੁਰਪ੍ਰੀਤ ਸਿੰਘ ਦੀਪੂ ਨਾਮ ਆ ਜੀ ਉਹਦਾ, ਤਲਵੰਡੀ ਦਾ ਰਹਿਣ ਵਾਲਾ ਜੀ। ਤੇ ਫਿਰ ਉਦੋਂ ਮੁੜ ਕੇ ਜੀ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ, ਉਹਨੂੰ ਜਵਾਬ ਮਿਲ ਗਿਆ, ਵੀ ਸਾਨੂੰ ਪੈਸਿਆਂ ਦੀ ਲੋੜ ਆ, ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ।
ਤੇ ਸਾਨੂੰ ਪੈਸੇ ਦਿੱਤੇ ਜਾਣ। ਅਸੀਂ ਉਹਨਾਂ ਨੂੰ ਫਿਰ ਦੋ ਹਜ਼ਾਰ ਰੁਪਈਆ ਇੱਕ ਸੀਗੇ ਕੋਲੇ, ਇੱਕ ਉਹਨਾਂ ਕੋਲ ਪਿਆ ਸੀਗਾ, ਅਸੀਂ ਦੇ ਦਿੱਤਾ ਜੀ। ਫਿਰ ਜਦੋਂ ਕੁੜੀ ਨੂੰ ਲੈ ਗਏ ਨੇ, ਉਦੋਂ ਮੁੜ ਕੇ ਭੇਜਦੇ ਨਹੀਂ ਗਏ।
ਇੱਥੇ ਕੀ ਕਰਦੇ ਸੀ ਉਹ?
ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ, ਮੈਨੂੰ ਦਵਾਈ ਲਿਆ ਦੇ, ਮੈਨੂੰ ਦਵਾਈ ਲਿਆ ਕੇ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ।
ਹੂੰ।
ਦੋ ਦੋ ਤਿੰਨ ਤਿੰਨ ਘੰਟੇ ਬਾਥਰੂਮ ਚ ਨਹੀਂ ਨਿਕਲਦੇ।
ਨਸ਼ਾ ਨਸ਼ਾ ਨੁਸ਼ਾ ਕਰਦੇ?
ਹਾਂਜੀ, ਕੋਈ ਨਸ਼ਾ ਕਰਦੀ ਸੀ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ।
ਕੁਛ ਨਿਕਲਿਆ ਵੀ ਨਸ਼ੇ ਦਾ?
ਹਾਂਜੀ, ਨਸ਼ੇ ਚ ਨਿਕਲਿਆ ਜੀ। ਤਿੰਨ ਲੈਟਰ ਨਿਕਲੇ ਆ, ਪੰਨੀ ਨਿਕਲੀ ਆ ਜੀ, ਇੱਕ ਦਹਾਂ ਦਾ ਨੋਟ ਸੜਿਆ ਹੋਇਆ ਸੀਗਾ ਜੀ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ, ਨੀਂਦ ਵਾਲੀਆਂ ਗੋਲੀਆਂ ਦੇ।
ਅੱਛਾ। ਅੱਛਾ, ਤੁਹਾਨੂੰ ਦੇ ਕੇ ਫਰਾਰ ਹੋ ਗਈ ਉਹ
ਹਾਂਜੀ, ਸਾਨੂੰ ਦੇ ਕੇ ਫਰਾਰ ਹੋ ਗਈ ਜੀ।
ਰਾਤ ਦੇ ਸਮੇਂ ਵੀ?
ਇਹ ਰਾਤ ਦਾ ਕੁਛ ਢਾਈ ਤਿੰਨ ਦਾ ਟਾਈਮ ਸੀਗਾ ਜੀ, ਉਦੋਂ ਮਾਤਾ ਜੀ ਜਾਗਦੇ ਸੀ। ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ।
ਹੂੰ।
ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ, ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ।
ਹੂੰ।
ਫਿਰ ਉਦੋਂ ਮੁੜ ਕੇ ਸਾਨੂੰ ਅਸੀਂ ਗਲਾਸ ਗਲਾਸ ਦੁੱਧ ਪੀਤਾ, ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਜੀ।
ਸਮਾਨ ਚੁੱਕ ਕੇ ਰਫੂ ਚੱਕਰ ਹੋ ਗਈ ਸਰ।
ਹਾਂਜੀ, ਰਫੂ ਚੱਕਰ ਹੋ ਗਈ ਜੀ ਉਹਦੇ।
ਸਾਰਾ ਕੁਛ ਹੀ ਲੈ ਗਏ।
ਹਾਂਜੀ, ਮੇਰਾ ਗੋਲਡ ਸੀਗਾ ਜੀ।
ਹੂੰ। ਪੈਸੇ?
ਹਾਂਜੀ, ਦੋ ਛਾਪਾਂ ਸੀਗੀਆਂ ਜੀ ਜੈਂਟਸ, ਤੀਜੀ ਛਾਪ ਸੀਗੀ ਲੇਡੀਜ਼, ਇੱਕ ਬ੍ਰੈਸਲੇਟ ਸੀਗਾ, ਇੱਕ ਚੈਨ ਸੀਗਾ, ਇੱਕ ਵਿੱਚ ਲੋਕਟ ਪਾਇਆ ਹੋਇਆ ਸੀਗਾ ਖੰਡੇ ਦਾ, ਦੋ ਨੱਥੀਆਂ ਸੀਗੀਆਂ ਜੀ ਤੇ ਚੈਨ ਸੀਗੀ।
ਹੂੰ। ਹੂੰ ਹੂੰ। ਠੀਕ। ਹੁਣ ਪੁਲਿਸ ਵਾਲੇ ਨੇ ਮਾਮਲਾ ਦਰਜ ਕਰਤਾ ਉਹਨਾਂ ਦਾ?
ਹਾਂਜੀ, ਮਾਮਲਾ ਦਰਜ ਕਰ ਦਿੱਤਾ ਜੀ।
ਹੁਣ ਕੀ ਮੰਗ ਤੁਹਾਡੀ ਇਹੋ ਜਿਹੇ ਧੋਖਾਧੜੀ?
ਸਾਡੀ ਇਹੀ ਮੰਗ ਹੈ ਜੀ, ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਦੇ ਤੇ ਸਖਤ, ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਨਾਮ ਤੁਹਾਡਾ?
ਬਲਜੀਤ ਕੌਰ ਜੀ।
ਬਲਜੀਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ?
ਰੁਕਣੇ ਬੰਬੇ ਤੋਂ।
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਬ- ਇਹੋ ਹੀ ਹੋਈ ਹੈ, ਅਸੀਂ ਵਿਆਹ ਕੇ ਲਿਆਂਦਾ ਮੁੰਡੇ ਨੂੰ ਉੱਥੋਂ ਤੇ ਉੱਤੇ ਸੁਰਸੋਂ ਫੇਰੇ ਦਿੱਤੇ ਨੇ।
ਹਾਂ। ਕੁੜੀ ਦਾ ਨਾਮ ਕੀ ਸੀ?
ਕੁੜੀ ਦਾ ਮਨਪ੍ਰੀਤ ਜੀ।
ਕਿੱਥੋਂ ਦੀ ਰਹਿਣ ਵਾਲੀ ਸੀ?
ਉਹ ਹੈ ਡਗਰੂ।
ਡਗਰੂ ਦੀ?
ਹਾਂਜੀ।
ਅੱਛਾ, ਜਦੋਂ ਕਿ ਲਾਵਾਂ ਫਿਰ ਸੁਰ ਸਿੰਘ ਵਾਲੇ
ਲਾਵਾਂ ਸੁਰਸੋਂ ਕਰਾਈਆਂ।
ਇਹ ਪੀ ਵਾਲਾ ਪਿੰਡ ਸੀ
ਤੇ ਕੀ ਹੋਇਆ?
ਹਾਂਜੀ।
ਕੀ ਹੋਇਆ ਜਦੋਂ ਲੈ ਕੇ ਆਏ?
ਪਿੱਛੋਂ।
ਹੋਇਆ ਕੁਛ ਉਹਨਾਂ ਨੇ ਆਖਿਆ ਅਸੀਂ ਫੇਰੇ ਲੈਣੇ, ਤੁਸੀਂ ਤੇ ਨ- ਮਾਲਾ ਪਾ ਲਓ ਜਾਂ ਉਂਝ ਫੇਰੇ ਕ- ਨਹੀਂ ਕਰਨੇ। ਨਾ ਉਹਨਾਂ ਆਧਾਰ ਕਾਰਡ ਦਿੱਤਾ, ਨਾ ਕੁਛ ਸਾਨੂੰ ਦਿੱਤਾ।
ਅੱਛਾ।
ਸਾਡੇ ਉਹ ਜਿਹੜਾ ਬਾਬੇ ਜੀ ਨੇ ਸਿੱਧਾ ਚੱਲ ਨਹੀਂ ਦਿੰਦੇ ਆਧਾਰ ਕਾਰਡ, ਤੁਸੀਂ ਫੇਰੇ ਲੈ ਲਓ। ਅਸੀਂ ਫੇਰੇ ਲੈ ਲਏ।
ਅੱਛਾ, ਧੱਕੇ ਨਾਲ ਕੀਤਾ ਉਹਨੇ?
ਘਰੇ ਧੱਕੇ ਨਾਲ ਕੀਤਾ ਉਹਨੇ ਜੀ ਬੰਦੇ ਨੇ।
ਹਾਂ ਹਾਂ ਹਾਂ
ਫਿਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ ਤੇ ਉਹਦੇ ਇੰਨੇ ਨਹੀਂ ਲੈਣੇ, ਮੈਂ ਇੰਨੇ ਲੈਣੇ ਆ। ਤੇ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ ਪਚਾਸੀ ਹਜ਼ਾਰ ਰੁਪਈਆ ਲੱਖ ਮੰਗਦਾ ਸੀ।
ਹਾਂ ਹਾਂ। ਅੱਛਾ।
ਫਿਰ ਅਸੀਂ ਫਿਰ ਘਰੇ ਲੈ ਆਂਦੇ।
ਇਹ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੌਲਾ ਪਾ ਲਿਆ ਸੀਗਾ ਵੀ ਕੁੜੀ ਤੋਰਨ ਲੱਗਿਆ?
ਹਾਂਜੀ, ਬਰਾਤ ਦੇ ਵਿੱਚ ਹੀ ਪਾ ਲਿਆ। ਹਾਂਜੀ, ਕੁੜੀ ਨਹੀਂ ਅਸੀਂ ਤੋਰਨੀ ਫਿਰ ਜੇ ਤੁਸੀਂ ਪੂਰੇ ਨਹੀਂ ਪੈਸੇ ਦੇਣੇ ਸਾਨੂੰ।
ਜਦੋਂ ਫੇਰੇ ਹੋ ਗਏ ਸੀ।
ਤੇ ਅਸੀਂ ਤੂੰ ਐ ਥੋੜੇ ਆਖਿਆ ਸੀ ਤੇ ਹੁਣ ਤੂੰ ਲੱਖ ਰੁਪਈਆ ਮੰਗਦਾ ਪਿਆ।
ਹਾਂ ਹਾਂ। ਹਾਂ ਹਾਂ।
ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ ਉਹਨਾਂ ਪਚਾਸੀ ਹਜ਼ਾਰ ਦੇ ਦਿੱਤਾ ਫਿਰ।
ਪਚਾਸੀ ਹਜ਼ਾਰ ਦਿੱਤਾ? ਅੱਛਾ, ਫਿਰ ਕੁੜੀ ਘਰੇ ਲੈ ਕੇ ਆਏ?
ਫਿਰ ਕੁੜੀ ਇਸ ਘਰੇ ਲੈ ਕੇ ਸ਼ਗਨ ਵਿਆਹ ਕੀਤੇ ਕਰ।
ਫਿਰ ਇੱਥੇ ਕੀ ਕਰਤਾ ਉਹਨੇ?
ਇੱਥੇ ਉਹਨੇ ਅਸੀਂ ਰੋਟੀ ਪਾਣੀ ਖਾਧਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ, ਸਬਜ਼ੀ ਚ ਪਾ ਦਿੱਤੇ ਪਤੇ ਗੋਲੀਆਂ ਸਾਨੂੰ। ਤਿੰਨ ਕੁ ਵਜੇ ਮੇਰੇ ਨਾ ਪੀੜ ਹੋਈ ਲੱਤ ਤੇ ਮੈਂ ਬੈਠੀ ਸਾਂ। ਇਹ ਚਾਬੀਆਂ ਦੇ ਫਟਕੇ ਦੇ ਤੁਰੀ ਫਿਰ।
ਹੂੰ।
ਮੈਂ ਇਹ ਕੀ ਕਰਦੀ? ਆਂਦੀ ਕੁਛ ਵੀ ਨਹੀਂ, ਗੋਲੀ ਖਾਣ ਲੱਗੀ। ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ, ਪਤਾ ਨਹੀਂ ਮੈਨੂੰ ਤੂੰ ਵੀ ਖਾ ਲਾ। ਮੈਂ ਕਿਹਾ ਮੈਂ ਨਹੀਂ ਖਾਣੀ ਗੋਲੀ ਤੇ ਮੈਂ ਲੱਤ ਪੀੜ ਕਰਦੀ, ਮੈਂ ਆਪੇ ਮੇਰਾ ਅਰਮਾਨ ਹੈ। ਮੈਂ ਕਿਹਾ ਮੈਨੂੰ ਧੱਕੇ ਨਾਲ ਉਹਨਾਂ ਗੋਲੀਆਂ ਖਵਾ ਦਿੱਤੀਆਂ ਨੇ। ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡਿੱਗ ਪਈ ਹਾਂ ਤੇ ਨਹੀਂ ਡਿੱਗੀ, ਪਤਾ ਨਹੀਂ ਲੱਗਾ ਮੈਨੂੰ।
ਨੀਂਦ ਆ ਗਈ।
ਨੀਂਦ ਆ ਗਈ। ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ, ਕਿਹੜੇ ਟਾਈਮ ਤੇ ਨਹੀਂ ਗਈ।
ਫਰਾਰ ਹੋ ਗਈ।
ਹਾਂਜੀ, ਫਿਰ ਅਸੀਂ ਸੋਨਾ ਲੈ ਗਈ, ਪੈਸੇ ਕ- ਕੱਢ ਕੇ ਲੈ ਗਈ।
ਕੀ ਕੀ ਲੈ ਗਈ ਅੰਦਰੋਂ ਤੁਹਾਡੇ? ਸੋਨਾ ਤੁਹਾਡਾ ਆਪਣਾ ਸੀਗਾ?
ਹਾਂ, ਨ- ਬੱਚੇ ਦਾ ਸੀ। ਇੱਕ ਲੇਡੀ ਹੈਗੀ ਚਾਵ ਦੂਜਾ ਸਾਰਾ ਬੱਚੇ ਦਾ ਸੀ।
ਹਾਂ ਹਾਂ। ਅੱਛਾ, ਉਹ ਵੀ ਲੈ ਗਈ।
ਉਹ ਵੀ ਸਾਰਾ ਲੈ ਗਈ, ਹਾਂਜੀ।
ਪੈਸੇ ਕਿੰਨੇ ਕੱਢ ਕੇ ਲੈ ਗਈ?
ਪੈਸੇ ਤੀਹ ਹਜ਼ਾਰ ਰੁਪਇਆ ਇੱਕ ਸੀ, ਮੜਵੇ ਚ ਸੱਤ ਹਜ਼ਾਰ ਰੁਪਇਆ ਉਹ ਲੈ ਗਈ। ਹੂੰ ਤੇ ਫਰਾਰ ਹੋ ਗਈ।
ਹਾਂ, ਤੇ ਫਰਾਰ ਹੋ ਗਈ। ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹ ਆ ਗੌਰਮੈਂਟ ਹੈ ਆਰਮੀ ਬਹੁਤ ਸਖਤ ਹੋਵੇ ਉਹਨਾਂ ਤੇ, ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ।
ਕਾਰਵਾਈ ਹੋਣੀ ਚਾਹੀਦੀ, ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਜਿਹੜੀ ਹੁਣ
ਅਸੀਂ ਕੁੜੀ ਨਹੀਂ ਰੱਖਣੀ ਉਹ, ਤੈਨੂੰ ਦੱਸਾਂ, ਜੇ ਆਖਣ ਕੁੜੀ ਲੈ ਲਓ ਜਾਂ ਕਿਸ ਤਰ੍ਹਾਂ, ਕੁੜੀ ਨਹੀਂ ਰੱਖਣੀ।
ਧੋਖਾਧੜੀ ਕੀਤੀ ਤੁਹਾਡੇ ਨਾਲ?
ਧੋਖਾ ਬਹੁਤ ਸਾਡੇ ਨਾਲ ਕੀਤਾ ਉਹਨਾਂ ਨੇ।
ਠੀਕ।
ਹੂੰ।